ਜਦੋਂ ਬੰਦੇ ਨੇ ਆ ਕੇ 3 ਵਜੇ ਤੇ ਲੱਗਣਾ, ਰਾਤ ਤਾਂ ਹੋਣੀ ਹੀ ਹੋਣੀ ਹੈ। ਟਾਈਮ ਲਾ ਕੇ ਲੰਘ ਜਵੇ
ਕਦੇ ਖਾਲੇ ਯਾਰ ਅਸੀਂ ਕਿ ਨਿਬੇੜ ਤਾਂ ਇੱਕ ਦਿਨ ਚ ਬਈ, ਚਾਹੇ ਰਾਤ ਨੂੰ ਅਸੀਂ 10 ਵਜੇ ਲੱਗੇ।
ਉਹ ਫਿਰ
ਲੈ ਹੁਣ ਆ ਦੇਖ, ਮੈਂ ਟੋਪੀ ਦਾ ਗਵਾਂਢ ਹੀ ਬੋਲਦਾ।
ਨਹੀਂ, ਉਹ ਵੀ ਆਪਣੀ ਜਗ੍ਹਾ ਸੱਚਾ ਯਾਰ।
ਨਹੀਂ, ਮੇਰੀ ਗੱਲ ਸੁਣ,
ਅੱਛਾ, ਮੈਂ ਗਲਤ ਆ?
ਖੜ ਜਾ, ਉਹ ਕਹਿੰਦਾ ਤੈਨੂੰ ਮੈਂ ਤਾਂ ਇੱਕ ਮੈਂ ਠੇਕੇਦਾਰ ਨੂੰ ਠੇਕਾ ਦਿੱਤਾ ਹੀ ਮਕਾਨ ਬਣਾਉਣਾ।
ਨਹੀਂ ਇੱਧਰ ਸੁਣੀ ਸਰਬਜੀਤ,
ਠੇਕਾ ਕਾਹਦਾ ਤੂੰ?
ਉਹ ਗੱਲ ਸਮਝ ਤੂੰ ਮੇਰੀ ਗੱਲ ਸੁਣ।
ਐਗਜ਼ਾਮਪਲ ਹੈ।
ਮੈਂ ਜਿਹੜਾ ਮੇਰਾ ਪੁਆਇੰਟ ਹੈ, ਕਹਿਣ ਦਾ ਮਤਲਬ ਇਹ ਹੈ ਵੀ ਮੈਂ ਕਹਾਂ ਵੀ ਤੂੰ ਮੈਨੂੰ ਸਵੇਰ ਤੇ ਕਹਿਣ ਲੱਗ ਜਾ, ਜੀਜੇ ਮੈਂ ਢਿੱਲਾ, ਮੈਨੂੰ ਦਵਾਈ ਦਵਾ ਜਾ। ਮੈਂ ਕੰਮਾਂ ਟੋਲ ਜਾ ਰਹਾ, ਮੈਂ ਤੇਰੇ ਕੋਲ 9 ਵਜੇ ਰਾਤ ਨੂੰ ਪਹੁੰਚਾ ਤੇ ਬਾਅਦ ਚ ਕਹਾਂ ਤੈਨੂੰ ਮੈਂ ਰਾਤਾਂ ਨੂੰ ਮੈਂ ਦਵਾਈਆਂ ਦਵਾਉਂਦਾ।
ਪਹੁੰਚ ਗਏ ਜੀ ਅਸੀਂ ਬਾਈਪਾਸ ਦੇ ਕੋਲ ਸੁਜੀਤ ਹਸਪੀਟਲ, ਠੀਕ ਹੈ। ਤੇ ਹੋ ਰਿਹਾ ਹੈ ਜੀ doctor Sujit super specialist hospital. ਇਹ ਚੌਂਕ ਜਿਹੜਾ ਬਾਈਪਾਸ ਹੈਗਾ ਤੇ ਹੋਇਆ ਵਾ ਰਸ਼ ਬਹੁਤ ਜ਼ਿਆਦਾ, ਤੇ ਬਚਾ ਕੇ ਆਪਣੀ ਸੇਫਟੀ ਨੂੰ ਮੱਦੇਨਜ਼ਰ ਰੱਖਦੇ ਹੋਏ ਕ੍ਰੋਸ ਕਰਦੇ ਹੋਏ ਅਸੀਂ ਅੱਗੇ ਵੱਧਦੇ ਹਾਂ। ਤੇ ਮੌਸਮ ਬਹੁਤ ਸੋਹਣਾ ਅੱਜ, ਸੁਹਾਵਣਾ ਹੋਇਆ ਵਾ, ਬੱਦਲ ਹੀ ਬੱਦਲ ਹੋਇਆ ਵਾ। ਦੇਖਦੇ ਹਾਂ ਹੁਣ ਜਾਮਣਾ ਰਸਤੇ ਦੇ ਵਿੱਚ ਸਾਨੂੰ ਮਿਲ ਗਈਆਂ, ਠੀਕ ਹੈ। ਆ ਜਿਹੜੇ ਆਮ ਹੋਈ ਹੈ ਜੀ। I think ਕੋਈ ਟ੍ਰਿਪ ਵਗੈਰਾ ਜਾਂ ਛੋਟੇ ਬੱਚਿਆਂ ਦਾ ਸਕੂਲ, ਕਿਉਂਕਿ ਉਹਨਾਂ ਨੂੰ ਛੇਤੀ ਛੁੱਟੀ ਹੋ ਜਾਂਦੀ ਆ 12 ਵਜੇ। ਤੇ ਸੀਨੀਅਰ ਸੈਕੰਡਰੀ ਸਕੂਲ ਤੇ ਪਹੁੰਚ ਚੁੱਕੇ ਹਾਂ ਜੀ ਅਸੀਂ ਬੇਲਾ ਚੌਂਕ ਦੇ ਵਿੱਚ। ਇੱਥੇ ਤੋਂ ਰੋਪੜ ਦੀ ਜਿਹੜੀ ਕਹਿ ਦਿੰਦੇ ਆ ਬਾਜ਼ਾਰ ਦੀ ਸਟਾਰਟਿੰਗ ਹੋ ਜਾਂਦੀ ਆ। ਠੀਕ ਹੈ। ਇਸ ਏਰੀਆ ਨੂੰ ਕਹਿੰਦੇ ਆ ਜੀ ਬੇਲਾ ਚੌਂਕ, ਸ਼ਹੀਦ ਭਗਤ ਸਿੰਘ ਚੌਂਕ। ਹਾਂ, ਸੋਹਣੇ ਆ। ਨਾਸ਼ਪਾਤੀ ਵੀ ਆ ਗਏ, ਕਿੰਨਾ ਕੁਛ ਆ ਗਿਆ।
ਬਹੁਤ ਬਹੁਤ।
ਹਾਂ, ਅਮਰੂਦ। ਹਸਪੀਟਲ ਦਿਖਾਓ ਕਹਿੰਦੇ ਉਰੇ ਨਾ।
ਉਰੇ ਦਾ ਕਰਨਾ ਵੀ ਲੋਟ।
ਪਤਾ ਨਹੀਂ ਹੁਣ ਮੈਨੂੰ ਵੀ।
ਠੀਕ ਹੈ।
ਰੱਖੜੀਆਂ ਆਈਆਂ ਵੀਆਂ ਜੀ ਬਾਜ਼ਾਰ ਦੇ ਵਿੱਚ। ਆ ਦੇਖੋ ਸੁਨਿਆਰੇ। ਇੱਥੇ ਆਏ ਸੀ ਅਸੀਂ ਡਾਕਟਰ ਦੇ ਕੋਲ। ਬਹੁਤ ਸੋਹਣੀਆਂ ਰੱਖੜੀਆਂ। ਤਾਂ ਪਾਰਕਿੰਗ ਅਸੀਂ ਤੇ ਇੱਧਰ ਇੱਕ ਭਨੋਟ ਮੈਡੀਕਲ ਸਟੋਰ, ਇੱਥੇ ਡਾਕਟਰ ਵੀ ਬੈਠਦੇ ਆ। ਇਹਨਾਂ ਨੂੰ ਦਿਖਾਉਂਦੇ ਚੈੱਕਅਪ, ਫਿਰ ਤੁਹਾਨੂੰ ਵਿਸਤਾਰਪੂਰਵਕ ਦੱਸਾਂਗੇ ਕੀ ਕੁਝ ਹੋਇਆ। ਅਸੀਂ ਸਕੂਟਰੀ ਬਾਈ ਕੀਤੀ ਸੀਗੀ, ਲਿੱਤੀ ਸੀ, ਤੇ ਉਸ ਸਾਈਡ ਮਾੜੀ ਜਿਹੀ ਸਕੂਟਰੀ ਦੀ ਹੋ ਰਹੀ ਹੈ ਚੈਕਿੰਗ। ਕਹਿੰਦੇ MC ਹੁੰਦੀ ਹੈ ਜਿਹੜੀ, ਉਹ ਖਰਾਬ ਸੀ, ਇਸ ਕਰਕੇ। ਤੇ ਮੇਰਾ ਤਾਂ ਰਿਵਿਊ ਠੀਕ ਠੀਕ ਹੀ ਹੈ ਇਹਨਾਂ ਨਾਲ, ਸੱਚੀ ਤੁਹਾਨੂੰ ਗੱਲ ਦੱਸਾਂ। ਮੈਨੂੰ ਨਹੀਂ ਪਤਾ ਲੈਣੀ ਚਾਹੀਦੀ ਹੈ ਜਾਂ ਸਕੂਟਰੀ ਨਹੀਂ ਲੈਣੀ ਚਾਹੀਦੀ ਇਹ ਵਾਲੀ। ਸੋ ਦੇਖ ਕੇ ਲਿਓ ਭਾਈ, ਰਿਕੁਐਸਟ ਆ।
ਸ਼ਾਮ ਨੂੰ 6-7 ਵਜੇ ਦੇ ਕਰੀਬ।
6-7 ਵਜੇ ਜੀ ਘਰ ਅਸੀਂ ਫਿਰ ਦਵਾਈ ਲੈ ਕੇ, ਤੇ ਮਾਮਾ ਜੀ ਦਾ ਇੱਧਰ ਪਾਰਾ ਚੜਿਆ ਹੋਇਆ ਸੀਗਾ।
ਬਾਬਾ ਚੱਲੇ।
ਫੋਨ ਪਿਕਅਪ ਨਹੀਂ ਕਰਿਆ ਪਾਪਾ ਨੇ ਕਿਉਂਕਿ ਅਸੀਂ ਜਾ ਰਹੇ ਸੀਗੇ ਦੋਹੇ ਜਾਣੇ, ਇਸ ਕਰਕੇ।
ਮੇਰਾ ਸਤਿ ਸ੍ਰੀ ਅਕਾਲ ਜੀ। ਮੇਰਾ ਪਾਰਾ ਕਿਉਂ ਨਹੀਂ ਹਾਈ ਹੋਊਗਾ?
ਹੂੰ
ਮੈਂ ਨਾ ਤਾਂ ਰਾਤ ਨੂੰ ਸੋਇਆ ਚੰਗੀ ਤਰ੍ਹਾਂ, ਸਵੇਰੇ ਉੱਠਿਆ, ਬਾਅਦ ਚ ਪਹਿਲਾਂ ਫੋਨ ਵੱਜੇ, ਕੰਮ ਕਰ ਆ ਕੇ ਸਿਰੇ ਚੜਾ ਕੰਮ ਨੂੰ ਆ ਕੇ ਹੈ, ਨਾ ਰੋਟੀ ਨਾ ਲੈਣਾ ਨਾ ਦੇਣਾ।
ਹੂੰ
ਮੈਂ ਪਹਿਲਾਂ ਜੀਜੇ ਕੋਲੇ ਪਹੁੰਚਾਂ ਹੈ, ਉੱਥੇ ਅਸੀਂ ਕੰਮ ਲੱਗੇ ਹੋਏ ਆ ਕਰਨ। ਮੈਂ ਕਿਹਾ ਚੱਲ ਜੀਜਾ ਹੁਣ ਆਇਆ 5 ਮਿੰਟ ਨੂੰ, ਚੱਲ ਅੱਧੇ ਘੰਟੇ ਮੈਂ ਫੋਨ ਨਹੀਂ ਕਰਿਆ ਵੀ ਚੱਲ ਇਹਨੂੰ ਆਇਆ ਹੋਊਗਾ ਵੀ ਗਰਮੀ ਹੈ, ਚੱਲ ਮੈਂ ਠੰਡਾ ਠੰਡਾ ਹੀ ਲੈ ਜਾਵਾਂ। ਜਦ ਘਰ ਪਹੁੰਚਿਆ, ਆਰਾਮ ਨਾਲ ਏਸੀ ਛੱਡੇ ਹੋਏ ਆ, ਆ ਵਿੱਚ ਬੜੇ ਹੋਏ ਆ ਯੂਟਿਊਬਰ ਦੇ।
ਝੂਠ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਤਾ ਕਿਆ ਗੱਲ ਹੈ ਜੀ, ਤੁਹਾਨੂੰ ਮੈਂ ਅਸਲੀ ਗੱਲ ਦੱਸ ਦਿੰਦਾ ਸਾਰੀ ਕਹਾਣੀ ਕਿਆ ਹੈ। ਦੇਖੋ ਜੀ, ਕੰਮ ਤਾਂ ਚੱਲਦੇ ਹੀ ਰਹਿੰਦੇ, ਨਿਆਣੇ ਨਿੱਕਾ ਜਦ ਬਿਮਾਰ ਹੋ ਜਾਂਦਾ, ਸਭ ਤੋਂ ਪਹਿਲਾਂ ਤਾਂ ਇਹ ਦੇਖੋ ਵੀ ਉਹਨਾਂ ਦਾ ਉਹਨਾਂ ਦੇ
ਉਹ ਨਿਆਣਾ
ਲੈ ਸੁਣ ਲੈ ਪਹਿਲਾਂ।
ਉਹਦਾ
ਨਿਆਣਾ, ਮੈਂ ਨਿਆਣਾ ਦੇਖਣ ਆਇਆ।
ਪਹਿਲਾਂ ਪੂਰੀ ਗੱਲ ਸੁਣ ਲੈ।
ਅੱਛਾ,
ਹਾਂ।
ਜਿੱਦਣ ਤੂੰ ਛੋਟਾ ਜਿਹਾ ਤਾਂ ਇੰਨਾ ਕੁ ਕਿਸੇ ਗੱਲ ਦੇ ਪਿੱਛੇ ਤੇਰੇ ਮੈਂ ਕੰਨ ਦੇ ਉੱਪਰ ਥੱਪੜ ਮਾਰਿਆ, ਤੇਰੀ ਮੰਮੀ ਵੀ ਨੱਠੀ ਆਈ, ਤੇਰਾ ਡੈਡੀ ਵੀ ਨੱਠਿਆ ਆਇਆ ਵੀ ਕਿਉਂ ਮਾਰਿਆ, ਕਿਆ ਹੋ ਗਿਆ ਪੁੱਤ, ਸਾਨੂੰ ਦੱਸ ਦੇ, ਕਾਹਤੇ ਕੁੱਟਦਾ ਤੂੰ ਇਹਨੂੰ, ਹਨਾ?
ਇੰਨਾ ਗਾ ਹਾਂ ਵੀ ਕਾਤੇ ਮਾਰਿਆ? ਹਾਂ,
ਤੇ ਜਿਹਨੇ ਕੋਈ ਗਲਤੀ ਹੋਈ ਇਹੋ ਜਿਹੀ ਕਰੀਦੀ ਫਿਰ ਨਾ ਮਾਂ ਬਾਪ ਨੂੰ ਫਿਕਰ ਨਹੀਂ ਹੁੰਦਾ? ਮਾਂ ਬਾਪ ਨੂੰ ਫਿਕਰ ਹੁੰਦਾ। ਇਸ ਗੱਲ ਕਰਕੇ ਵੀ ਜਿੱਕਣਾ ਹੁਣ ਜੈਸਮੀਨ ਤੀ ਥੋੜੀ ਜਿਹੀ ਢਿੱਲੀ ਮਿੱਸੀ ਦੀ, ਮੈਂ ਕਿਹਾ ਚੱਲ ਡਾਕਟਰ ਇੱਕ ਨਹੀਂ ਤਿੰਨ ਡਾਕਟਰਾਂ ਕੋਲ ਲੈ ਕੇ ਗਏ, ਇੱਕ ਡਾਕਟਰ ਦੇ ਹੱਥ ਖੜੇ ਕਰਤੇ। ਹਾਂ ਯਾਰ, ਕਹਿੰਦਾ ਬਾਈ ਜੀ ਹਸਪਤਾਲ ਲੈ ਜਾਓ। ਮੈਂ ਕਿਹਾ ਹੈਂ, ਹਸਪਤਾਲ ਲੈ ਜਾਵਾਂ? ਇਹ ਕਹਿੰਦੀ ਪਾਪਾ ਉਹਦੇ ਕੋਲ ਤਾਂ ਭੀੜੇ ਬਹੁਤ ਸੀ, ਕਹਿੰਦੀ ਉਹ ਤਾਂ ਗੱਲ ਨਹੀਂ ਸੁਣਦਾ ਕਿਸੇ ਦੀ। ਦੂਸਰੇ ਡਾਕਟਰ ਦੇ ਕੋਲ ਪਹੁੰਚੇ, ਉਹਦਾ ਸ਼ਟਰ ਡਾਊਨ ਆਇਆ ਵੀ ਜੈਸਮੀਨ ਗੱਲ।
ਹਾਂਜੀ, ਸਹੀ ਆ।
ਤੀਸਰੇ ਕੋਲ ਲੈ ਕੇ ਗਏ, ਉਹਨੇ ਰੁਪਈਆ ਸਾਤੇ ਹੁਣ 500 ਤਾਂ ਲੈ ਲਿਆ। ਹਾਲ ਪਤਾ ਕਿਆ ਕਹਿੰਦੀ, ਦਵਾਈ ਨਹੀਂ ਜੀ ਤੁਹਾਨੂੰ ਦਿੱਤੀ ਯਾਰ, ਮੈਂ ਇੱਕ ਇੰਜੈਕਸ਼ਨ ਲਾਇਆ, ਦਵਾਈ ਸ਼ਾਮ ਨੂੰ 6 ਵਜੇ ਲੈ ਕੇ ਜਾਇਓ ਆ ਕੇ ਕਹਿੰਦੀ।
ਬੱਕਲਾ ਟੀਕੇ ਦਾ 500 ਹੀ ਲਿੱਤਾ ਹੈ। ਦੇਖੋ ਜੀ, ਮੈਂ ਮਾਫੀ ਮੰਗਦਾ ਜੀ ਪਹਿਲਾਂ ਤਾਂ ਥੋਤੇ ਵੀ ਮੈਨੂੰ ਪਤਾ ਨਹੀਂ ਤਾਂ।
ਉਹ ਵੀ ਛੱਡ, ਉਹ ਵੀ ਚੱਲ ਇਹ ਵੀ ਗੱਲ ਕਲੀਅਰ ਹੋ ਗਈ। ਜਿੱਦਣ ਤੇ ਮੈਨੂੰ ਕਿਹਾ ਨਾ ਮਹਾ ਵੀ ਤੈਂ ਕੱਲ ਨੂੰ ਕੰਮ ਪਰ ਆਉਣਾ, ਕਹਿੰਦਾ ਜੀ ਜੇ ਸਵੇਰੇ ਹੋ ਗਈ ਗੱਲਬਾਤ ਐਨ ਪੂਰੀ ਛੱਡ ਦੇ ਬਸ, ਤੂੰ ਸਵੇਰੇ ਕੋ ਤੇਰੇ ਕੋਲ ਪਹੁੰਚ ਗਏ ਅਸੀਂ।
ਸਵੇਰ ਤੇ ਡੀਕਣਾ ਹੋਗਾ ਮੇਰਾ ਸ਼ੁਰੂ, ਸ਼ਾਮ ਹੋ ਗਈ।
ਹੋ ਗਈ ਜੀ।
ਸ਼ਾਮ ਨੂੰ ਕਹਿੰਦਾ ਜੀਜੀ ਇਹਦੀ ਮਸ਼ੀਨ ਖਰਾਬ ਹੋ ਗਈ, ਕੱਲ ਨੂੰ ਬਣਾ ਲਈਏ। ਮੈਂ ਸਤਵੀਰ ਨੂੰ ਦੁਪਹਿਰ ਨੂੰ ਦੱਸਤਾ ਤਾਂ ਪਹਿਲਾਂ ਹੀ, ਇਹਦੇ ਕੋਲ ਸ਼ਾਮ ਨੂੰ ਗੱਲ ਹੋਈ। ਮਹਾ 5 ਦਿਨਾਂ ਤੱਕ ਕੰਮ ਕੰਪਲੀਟ ਹੋਣਾ, ਜਿਹੜੇ ਹਿਸਾਬ ਨਾਲ ਕੰਮ ਸ਼ੁਰੂ ਹੋ ਗਿਆ। ਅੱਜ ਪੰਜਵਾਂ ਦਿਨ ਹੈ ਜੀ, ਅੱਜ ਕੰਪਲੀਟ ਹੋ ਗਿਆ। ਸ਼ੁਕਰ ਮੈਂ ਕਹਿੰਦਾ 5 ਦਿਨਾਂ 'ਚ ਕੰਪਲੀਟ ਨਹੀਂ ਹੋਣਾ ਸੀਗਾ ਕਿ ਇੱਕ ਦਿਨ ਵੱਧ ਬੋਲ ਹੋ ਗਿਆ।
ਨਹੀਂ ਹੋ ਗਿਆ, ਹੋ ਗਿਆ ਜੀ। ਪਹਿਲੇ ਤੁਸੀਂ ਬੋਲੋ, ਫਿਰ ਮੈਂ ਬੋਲਾਂਗਾ।
ਚੌਥਾ ਦਿਨ ਹੈ।
ਅਸੀਂ ਇੱਕ ਦਿਨ ਚ ਬੋਲਾਂਗੇ, ਇੱਕ ਬਾਤ ਚ ਬੋਲਾਂਗੇ, ਇੱਕ ਦਿਨ ਵਾਲੀ ਗੱਲ ਸਾਰੇ ਇੱਕ ਦਿਨ ਚ ਬੋਲਾਂਗੇ।
ਇੱਕੋ ਦਿਨ 'ਚ ਬੋਲੋ। ਅੱਛਾ ਹਾਂ ਚੱਲ,
ਅੱਛਾ ਹੁਣ ਸੁਣ ਲਓ ਬਾਈ ਜੀ, ਲੈ ਤੁਸੀਂ ਝੂਠ ਨਾ ਹੁਣ ਬੋਲਿਓ, ਸਤਿ ਸ੍ਰੀ ਅਕਾਲ ਬੋਲ ਦਿਓ ਜੀ ਪਹਿਲਾਂ।
ਹਾਂਜੀ ਹਾਂ ਹਾਂਜੀ, ਬੋਲਤੀ ਮੈਂ। Hello, how are you?
ਗੁੱਡਾ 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 ਸੁਣ ਲਓ ਹੁਣ।
ਹਾਂਜੀ
ਇੱਕ ਦਿਨ ਮੈਂ ਲੇਟ ਹੋ ਗਿਆ
ਹਾਂ।
ਇੱਕ ਦਿਨ ਲੇਟ ਹੋ ਗਿਆ, ਦੂਸਰਾ ਹਾਂ
ਕਿਉਂਕਿ ਉਹ ਕਹਿੰਦੇ ਸੁਣੋ, ਜੇ ਤਾਂ ਹੁਣ ਕਹਿੰਦੇ ਹੁੰਦੇ ਆਪਣੀ ਚੀਜ਼ ਹੋਵੇ ਤਾਂ ਮਾਣ ਹੁੰਦਾ।
ਚੱਲ ਸਾਡੇ ਇਹ ਤੂੰ 5 ਦਿਨਾਂ ਪਰ ਆ ਜਾ।
ਹੁਣ ਉਹ ਬੰਦੇ ਨੇ ਕਹਿ ਦਿੱਤਾ ਜੀ, ਕਹਿੰਦਾ ਜੀ ਮੈਨੂੰ ਪ੍ਰੋਬਲਮ ਪੈ ਗਈ, ਮੇਰੇ ਤੇ ਮਸ਼ੀਨ ਲੈ ਕੇ ਆ ਨਹੀਂ ਹੋਣਾ, ਹੁਣ ਉੱਥੇ ਕੰਮ ਵੀ ਕਿਆ ਹੋਊਗਾ ਜੀ। ਮੈਂ ਕਿਹਾ ਜੀ ਚਲੋ ਛੱਡ ਦੋ।
ਚਲੋ
ਮੈਂ ਜਦੇ ਕਿਆ ਕਰਿਆ, ਸ਼ਾਮ ਨੂੰ ਪਹੁੰਚਿਆ ਵੀ ਯਾਰ ਚੱਲ ਮਸ਼ੀਨ ਵਾਲੇ ਨੇ ਆਉਣਾ, ਮੈਂ ਜਾ ਕੇ ਕਿਆ ਕਰਾਂ, ਸਾਮਾਨ ਤਿਆਰ ਕਰਾ ਲਵਾਂ।
ਸਾਮਾਨ ਤਿਆਰ।
ਉਦੋਂ ਕਿੱਥੇ ਤਿਆਰ ਕਰਾਇਆ ਤੂੰ? ਅਗਲੇ ਦਿਨ ਤਿਆਰ ਕਰਾਇਆ।
ਹਾਂ, ਅਗਲੇ ਦਿਨ ਹੋਇਆ।
ਕਿੱਥੇ ਉਦਣੇ ਸ਼ਾਮ ਨੂੰ ਆਇਆ ਮੈਂ ਬਾਈ ਜੀ, ਇੱਥੋਂ ਲੈ ਕੇ ਗਿਆ ਚੱਕ ਕੇ,
ਆਇਆ ਨੂੰ ਆ ਗਿਆ ਤਾਂ ਆਏ ਆ ਗਿਆ ਤਾਂ
ਹਾਂ, ਉਦੋਂ ਸ਼ਾਮ ਨੂੰ ਆਇਆ, ਉਦੋਂ ਸ਼ਾਮ ਨੂੰ ਆਇਆ।
ਮਸ਼ੀਨਾਂ ਨੇ ਜਵਾਬ ਦੇ ਦਿੱਤਾ ਬਾਈ ਜੀ ਮੈਨੂੰ। ਮੈਂ ਜਦੇ ਸਮਾਨ, ਮੈਂ ਕਿਹਾ ਚੱਲ ਸਮਾਨ ਚੱਕ ਕੇ ਮੈਂ ਤਿਆਰ ਕਰਾ ਦਵਾਂ। ਫਿਰ ਉਸ ਤੋਂ ਬਾਅਦ ਅਗਲੇ ਦਿਨ ਉਸ ਬੰਦੇ ਨੇ ਸਮਾਨ ਨਹੀਂ ਬਣਾਇਆ, ਮਸ਼ੀਨ ਫਿਰ ਵੀ ਲੇਟ, ਫਿਰ ਵੀ ਲੇਟ।
ਆਇਆ ਗਿਆ ਤਾਂ ਸ਼ਾਮ ਨੂੰ।
ਔਰ ਫਿਰ ਮਸ਼ੀਨ ਦਾ ਪੋਲ ਕਢਾਏ, ਫਿਰ ਅਸੀਂ ਸਮਾਨ ਲੱਗ ਗਏ ਤਿਆਰ ਕਰਾਉਣ। ਤੁਸੀਂ ਮੈਨੂੰ ਕਿਆ ਕਿਹਾ ਤਾ ਵੀ ਯਾਰ ਐਂ ਕਰ, ਤੂੰ ਅੱਜ ਰਹਿਣ ਦੇ, ਸਮਾਨ ਤਿਆਰ ਕਰਾ ਲਾ, ਤੂੰ ਅਗਲੇ ਦਿਨ ਲਾ ਦੀ।
ਦੂਆ ਦਿਨ ਵੀ ਕ੍ਰਾਸ ਹੋ ਗਿਆ, ਦੂਆ ਦਿਨ ਵੀ ਕ੍ਰਾਸ ਹੋ ਗਿਆ,
ਕਿਹਾ ਤਾਂ ਕਿ ਨਹੀਂ
ਕਿਹਨੇ?
ਦੂਆ ਦਿਨ ਵੀ ਕ੍ਰਾਸ ਹੋ ਗਿਆ, ਤੀਏ
ਤੁਸੀਂ
ਪਹਿਲਾਂ ਤਾਂ
ਦਿਨ ਪਰ ਆ ਜਾ।
ਵੀ ਤੂੰ ਅੱਜ ਸਮਾਨ ਤਿਆਰ ਕਰਾ ਲਾ, ਜਦ ਪੋਲ
ਕਰਨ ਦੇ ਨੂੰ।
ਉਹ ਹੁਣ 2 ਦਿਨ ਹੋ ਗਏ, ਤੀਏ ਦਿਨ ਕ੍ਰਾਸ ਆ।
ਗੱਡ ਹੋ ਗਏ। ਨਾ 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 ਨਾ, ਐ ਨਾ ਕਹੋ।
ਚੱਲ ਮੰਨ ਲਾ ਵੀ ਦੂਏ ਦਿਨ ਦਾ ਕੰਮ।
ਉਦਣੇ ਪੋਲ ਗੱਡੇ ਆ, ਉਦਣੇ ਸ਼ਾਮ ਨੂੰ ਲੈਣ ਪਾਈ ਆ, ਦੂਏ ਦਿਨ ਲੈਣ ਪਾਤੀ ਤੀ ਜੀ।
ਹਾਂ ਪੈ ਗਈ, ਪੈ ਗਈ ਜੀ ਦੂਏ ਦਿਨ। ਹਾਂ ਫਿਰ ਅੱਜ ਕਿਆ ਕਰਨਾ ਹੈ?
ਅੱਜ ਤੀਆ ਹੀ ਦਿਨ ਆ।
ਕਿਉਂ ਕੱਲ ਕਿੱਥੇ ਦਾ?
ਕੀ ਆ ਕਿ ਛੁੱਟੀ ਹੋ ਗਈ ਪਿੱਛੇ?
ਓਹੋ
ਚੌਥਾ ਕੱਲ ਦੀ ਛੁੱਟੀ
ਕੱਲ ਕਿੱਥੇ ਦਾ ਤੂੰ?
ਦੋ ਛੁੱਟੀਆਂ,
ਕੱਲ ਕਿਆ ਤਾਂ ਕੰਮ ਕੁਛ
ਹਾਂ
ਦੋ ਛੁੱਟੀਆਂ ਹੋ ਗਈਆਂ
ਵੀ ਨਹੀਂ। ਹੁਣ ਮੀਟਰ ਲਾਉਣ ਵਾਲੇ ਨੇ ਆਉਣਾ ਜੀ, ਹੁਣ ਉਹ ਵੀ ਕਹਿੰਦੇ ਜੀ ਉਹ ਨਹੀਂ ਆਏ, ਮਹਾ ਜੀ ਤੇਰੇ ਕਰਕੇ 10 ਦਿਨ ਲੇਟ ਆ।
ਤੇਰੇ ਤਾਂ।
ਨਹੀਂ ਕੱਲ ਕਿੱਥੇ ਦਾ?
ਉਹ ਮੈਨੂੰ ਕਿਆ ਕਰ,
ਮੇਰੇ ਕੱਲ ਮੀਟਰ ਲੱਗ ਜਾਣਾ ਦਾ।
ਹਾਂ।
ਕੱਲ ਕਿੱਥੇ ਦਾ?
ਉਹ ਕੱਲ ਮੈਨੂੰ
ਉਧਰ ਦੱਸ, ਉਧਰ ਦੱਸ।
ਆਪਣਾ ਕੰਮ ਤਾਂ ਜੀ ਬਿਲਕੁਲ।
ਹੁਣ ਮੇਰਾ ਕੰਮ ਦੇਖ ਤੂੰ, ਮੇਰਾ ਜਿਹੜਾ ਮੀਟਰ ਲੱਗਣਾ, ਮੇਰਾ ਤਾਂ ਪੰਜਵੇਂ ਦਿਨ ਲੱਗਣਾ ਵੀ ਪੰਜਵੇਂ ਨੂੰ ਕੰਪਲੀਟ ਹੋਣਾ ਮੇਰਾ ਕੰਮ। ਮੈਂ ਤਾਂ ਸੱਚਾ, ਮੇਰੇ ਬੋਲ ਨੇ ਜਿਹੜੇ ਬਹੁਤ ਸੱਚੇ ਹੁੰਦੇ ਆ। ਮੈਂ ਜਦ ਗੱਲ ਬੋਲ ਦਿੰਦਾ ਨਾ, ਮੈਂ ਨਾ ਪੂਰਾ ਐਸਟੀਮੇਟ ਲਾਉਂਦਾ ਵੀ ਇੱਕ ਦਿਨ ਉਹਨੇ ਲੇਟ ਕਰਨਾ, ਇੱਕ ਦਿਨ ਉਹਨੇ ਲੇਟ ਕਰ ਦੇਣਾ, ਇੱਕ ਦਿਨ ਜੇਈ ਨੇ ਐਂ ਕਹਿ ਦੇਣਾ, ਉਹਨੇ ਐਂ ਕਹਿ ਦੇਣਾ।
ਅੱਛਾ, ਨਹੀਂ ਜਿਹੜੇ ਹੁਣ ਤੁਸੀਂ ਪਹਿਲਾਂ ਥੋੜੀ ਕੁ ਦੇਰ ਪਹਿਲਾਂ ਬੋਲ ਕੱਢੇ ਵੀ ਏਸੀ ਸੜ ਜਵੇ, ਪਰ ਸੱਚੀ ਕੱਢੇ ਤੇ।
ਸੜ ਦੇਣਾ ਇਹ ਸੜੂਗਾ।
ਉਹ ਬੰਦ ਕਰ ਉਹਨੂੰ, ਬੰਦ ਕਰ, ਬੰਦ ਕਰ, ਬੰਦ ਕਰੋ।
ਪੈਸੇ ਕਿਹਦੇ ਲੱਗਣੇ ਆ?
ਇਹ ਵੀ ਗਿਆ ਲੈ, ਮੈਂ ਤੁਹਾਨੂੰ ਕਹਿ ਤਾ, ਭਾਵੇਂ 2 ਸਾਲ ਨੂੰ ਸੜੇ, ਭਾਵੇਂ 4 ਸਾਲ ਨੂੰ ਸੜੇ, ਸੜੂਗਾ ਜ਼ਰੂਰ।
ਪੈਸੇ ਕਿਹਦੇ ਲੱਗਣੇ ਆ? ਚੱਲ ਕੋਈ ਨਾ, ਜਦ ਤੱਕ ਦਾ ਨਵਾਂ ਲੈ ਲਾਂਗੇ ਉਧਰ।
ਕਿਵੇਂ ਦੀ ਕਿਹੜੀ ਗੱਲ ਫਿਰ ਲੀਡਰ ਉਹੀ ਹੈ ਜਿਹੜਾ ਗੱਲ ਸੰਭਾਲ ਜੇ, ਸੜੂਗਾ।
ਨਹੀਂ।
ਇਹ ਨਹੀਂ ਮੈਂ ਕਿਹਾ ਵੀ ਕੱਲ ਨੂੰ ਪਰਸੋਂ ਨੂੰ ਚੌਥੇ ਨੂੰ ਇਹ ਤਾਂ ਕੋਈ ਗੱਲ ਨਹੀਂ ਹੋਈ।
ਫਿਰ ਤਾਂ ਠੀਕ ਹੈ।
ਮੇਰੀਆਂ
ਤੇ ਲੈ ਚੱਪਲਾਂ ਬਾਹਰ ਆ ਤੇਰੀਆਂ।
ਮੈਂ ਤਾਂ ਮੈਂ ਬੈਗ ਖੋਲਣਾ ਤਾਂ ਵੀ ਬਟਨ ਕਰਤੇ।
ਆ ਭਈਆ। ਚਲੋ ਬਾਕੀ ਜੀ ਅਸੀਂ ਕੰਮ ਕਰਕੇ ਆ ਗਏ ਬਾਬੇ ਨਾਨਕ ਦੀ ਕਿਰਪਾ ਦੇ ਨਾਲ ਐਨ ਓਕੇ।
ਓਕੇ ਕੰਮ ਹੈ।
ਇਹ ਜਨਾਬ ਜੀ ਸਾਨੂੰ ਬਸ ਘਰ ਬੈਠ ਕੇ ਗਾਹਾਂ ਜਾਂ ਆਰਡਰ। ਹੁਣ ਇੱਕ ਵਾਰ ਮੈਂ ਤੁਹਾਨੂੰ ਦੱਸਤਾ ਹੀ ਮੁੜ ਕੇ।
ਹੁਣ ਗੱਲ ਇਹਦੀ ਸ਼ਾਬਾਸ਼ ਹੈ, ਇਹਦਾ ਕੰਮ ਸ਼ਾਬਾਸ਼ ਹੈ ਵੀ ਇਹਨੇ ਕੰਮ ਚਲੋ ਅੱਜ ਦੀ ਡੇਟ 'ਚ ਨਿਬੇੜਤਾ। ਪਰ ਮੈਨੂੰ ਜਿਸ ਹਿਸਾਬ ਨਾਲ ਲੱਗਦਾ ਤਾਂ ਵੀ ਬੱਦਲਬਾਈ ਜੀ ਵੀ ਹੋਈ ਵੀ ਇਹਨੇ ਮੀਂਹ ਦੇ ਵਿੱਚ ਵੀ ਦੌੜ ਜਾਣਾ, ਕਹਿੰਦਾ ਕੱਲ ਨੂੰ ਆਉਂਗਾ। ਪਰ ਉਹ ਛੱਡੋ, ਸ਼ਾਬਾਸ਼ ਹੈ ਇਹਦੀ। ਪਰ ਗੱਲ ਆਇਆ ਵੀ ਹੁਣ ਕੱਲ ਨੂੰ ਅਸਲੀ ਫੋਨ ਤੇ ਪਤਾ ਲੱਗਣਾ ਜਦੋਂ ਮਹਿਕਮੇ ਨੇ ਆ ਕੇ ਚੈੱਕ ਕਰਨਾ ਵੀ ਤੁਹਾਡੀ ਲਾਈਨ ਸਹੀ ਪਈ ਹੋਈ, ਉਸ ਸਮੇਂ ਨੂੰ ਗ੍ਰੇਡ ਦੇਣੇ ਆ ਕਰਨਾ 100 ਵਿੱਚ ਤੇ 50, 100 ਵਿੱਚ ਤੇ 110 10 ਦੇਣੇ ਆ ਜਾਂ 100 ਵਿੱਚ ਤੇ 50 ਕੱਟਣੇ ਆ।
ਸਰਦਾਰ
ਉਹ ਕੱਲ ਨੂੰ ਹੋਣਾ ਇਹਦਾ ਕੰਮ ਅਸਲੀ ਇਹਦਾ ਪਾਸ। ਠੀਕ ਹੈ,
ਭਾਈ ਦੇਖੋ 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 ਜੀ,
100 ਤੇ ਵੱਧ ਨਹੀਂ ਤੈਨੂੰ ਦੇਣੇ।
ਹੱਲ ਤੂੰ ਤਰਾਜੂ ਦੇ ਵਿੱਚ ਪਿਆ।
ਮੈਂ ਮੰਨ ਗਿਆ ਉਹ ਮੈਂ ਲੈ
ਹਾਂ ਤੇਰੀ ਇਹ ਪੱਕਾ ਨਹੀਂ ਵੀ ਮੈਂ ਤੈਨੂੰ ਕਿਤੇ ਇਨਾਮ ਦੇ ਤੈਨੂੰ ਟਰੋਫੀ ਦੇਵਾਂ, ਟਰੋਫੀ ਤੈਨੂੰ ਕੱਲ ਨੂੰ ਮਿਲਣੀ ਹੈ।
100 ਤੇ ਵੱਧ ਨਹੀਂ ਦੇਣੇ ਬਸ ਫੇਰ ਵੀ ਵਧੀਆ ਕੰਮ ਹੋਏ ਤੇ ਫੇਰ ਵੀ 100 ਹੀ ਦੇਣੇ ਆ।
ਕੋਈ ਗੱਲ ਨਹੀਂ ਜੀ ਬਾਬਾ।
ਐਕਸੀਲੈਂਟ ਦੇ ਦਿਓ।
ਵਧੀਆ ਨਹੀਂ ਦੇਣੇ, ਨਾ ਨਾ,
ਨਾ 110 ਦਊਂਗਾ, 110 ਦਊਂਗਾ।
ਓਹੋ
80% ਦਊਗਾ, ਵੱਧ ਨਹੀਂ ਦੇਣੇ।
ਦੇਖ ਕੰਮ ਨੂੰ ਤਾਂ ਕਹਿਤਾ ਵੀ ਬਾਈ ਜੀ ਜੇ ਪਾਸ ਹੋਊਗਾ, ਐ ਤਾਂ ਨਹੀਂ ਕਿਸੇ ਨੇ ਕਿਹਾ ਯਾਰ ਬਾਈ ਜੀ ਤੈਂ ਰਾਤਾਂ ਨੂੰ ਲੈਣਾ ਪਾਈਆਂ ਯਾਰ, ਧੰਨ ਜਿਗਰਾ ਤੇਰਾ
ਹਾਂ
ਬਈ ਗੱਲ ਸੁਣੋ ਜੇ ਸੁਣੋ, ਰਾਤ ਨੂੰ ਬਈ ਕੰਮ ਜਦੋਂ ਬੰਦੇ ਨੇ ਆ ਕੇ 3 ਵਜੇ ਤੇ ਲੱਗਣਾ, ਰਾਤ ਤਾਂ ਹੋਣੀ ਹੀ ਹੋਣੀ ਹੈ,
ਵੀ ਇੰਨਾ ਖਤਰਾ ਵਾਲਾ ਕੰਮ ਤੂੰ ਰਾਤਾਂ ਨੂੰ ਕੀਤਾ। ਕਿਆ ਬਾਤ ਇਹ ਲੈ ਲੈ
ਹਾਂ,
ਟਾਈਮ ਲਾ ਕੇ ਲੱਗ ਜਵੇ
ਕਦੇ ਖਾਲੇ ਦਾ ਬਾਰਾ ਯਾਰ, ਅਸੀਂ ਕਿ ਨਿਬੇੜ ਤਾਂ ਇੱਕ ਦਿਨ ਚ ਬਾਈ, ਚਾਹੇ ਰਾਤ ਨੂੰ ਅਸੀਂ 10 ਵਜੇ ਲੱਗੇ।
ਉਹ ਫਿਰ
ਲੈ ਹੁਣ ਹਾਂ ਦੇਖ, ਹੁਣ ਟੋਪੀ ਦਾ ਗਵਾਂਢ ਹੀ ਬੋਲਦਾ।
ਨਹੀਂ, ਉਹ ਵੀ ਆਪਣੀ ਜਗ੍ਹਾ ਸੱਚਾ ਯਾਰ।
ਨਹੀਂ। ਮੇਰੀ ਗੱਲ ਸੁਣ,
ਅੱਛਾ ਮੈਂ ਗਲਤ ਹਾਂ,
ਖੜ ਜਾ, ਉਹ ਕਹਿੰਦਾ ਤੈਨੂੰ ਮੈਂ ਤਾਂ ਇੱਕ ਮੈਂ ਠੇਕੇਦਾਰ ਨੂੰ ਠੇਕਾ ਦਿੱਤਾ ਹੀ ਮਕਾਨ ਬਣਾਉਣਾ
ਨਹੀਂ ਇੱਧਰ ਸੁਣੀ ਸਰਬਜੀਤ,
ਠੇਕਾ ਕਾਹਦਾ ਤੂੰ?
ਉਹ ਗੱਲ ਸਮਝ ਤੂੰ ਹੁਣ ਮੇਰੀ ਗੱਲ ਸੁਣ।
ਐਗਜ਼ਾਮਪਲ ਹੈ।
ਮੈਂ ਜਿਹੜਾ ਮੇਰਾ ਪੁਆਇੰਟ ਹੈ, ਕਹਿਣ ਦਾ ਮਤਲਬ ਇਹ ਹੈ ਵੀ ਮੈਂ ਕਹਾਂ ਵੀ ਤੂੰ ਮੈਨੂੰ ਸਵੇਰ ਤੇ ਕਹਿਣ ਲੱਗ ਜਾ ਜੀਜੇ ਮੈਂ ਢਿੱਲਾ, ਮੈਨੂੰ ਦਵਾਈ ਦਵਾ ਲਿਆ, ਮੈਂ ਕੰਮਾਂ ਚੋੜ ਜਾ ਰਹਾ, ਮੈਂ ਤੇਰੇ ਕੋਲ 9 ਵਜੇ ਰਾਤ ਨੂੰ ਪਹੁੰਚਾ, ਤੇ ਬਾਅਦ ਚ ਕਹਾ ਤੈਨੂੰ ਮੈਂ ਤੈਨੂੰ ਰਾਤਾਂ ਨੂੰ ਮੈਂ ਦਵਾਈਆਂ ਦਵਾਉਂਦਾ ਰਿਹਾ, ਉਹ ਮੀਨਿੰਗ ਕੁਝ ਹੋਰ ਨਿਕਲਦਾ ਰਾਤਾਂ ਨੂੰ ਦਵਾਈਆਂ ਦਵਾਉਂਦਾ।
ਇਹ ਚੱਲ ਉਰੇ ਪਲੱਗ ਕੱਢ ਕੇ ਟੀਕਾ ਲਾਉਂਦੀ ਨੂੰ।
ਪਰ ਜਦ ਤੇਰੇ ਕੋਲ ਟਾਈਮ ਇੰਨਾ ਪਿਆ ਤਾਂ ਸਵੇਰ ਤੇ ਸ਼ਾਮ ਵਾਲਾ ਉਹਦੇ ਵਿੱਚ ਵੀ ਘੰਟਾ ਲੈ ਕੇ ਲਾ ਕੇ ਦਵਾਈ ਦਵਾ ਕੇ ਆ ਸਕਦਾ ਤੈਨੂੰ।
ਸੁਣੋ ਹੁਣ ਤੁਸੀਂ ਨਾ ਉਸ ਨਹੀਂ ਗੱਲ, ਹੁਣ ਸ਼ਾਇਦ ਤੁਹਾਨੂੰ ਵਿਚਲੀ ਗੱਲ ਦਾ ਨਹੀਂ ਪਤਾ, ਸੁਣ ਲਿਓ ਧਿਆਨ ਨਾਲ ਗੱਲ ਜਿਹੜੀ
ਰੀਤ ਝਾੜੂ ਸਲਾਈ
ਵਿਚਲੀ ਗੱਲ ਆ ਗਈ ਵੀ।
ਹੁਣ ਸੁਣ ਲਓ, ਸੁਣ ਲਓ, ਸੁਣ ਲਓ। ਚਰਨਜੀਤ ਨੂੰ ਫੋਨ ਲਾਓ ਪਹਿਲਾਂ, ਲਾਓ ਸਹੀ।
ਹਾਂ ਨਹੀਂ ਕਾਹ ਤੇ ਲਾਉਣਾ?
ਜਦੋਂ ਮੇਰੀ ਗੱਲ ਸੁਣੋ, ਜਦ ਮੈਂ ਮਸ਼ੀਨ ਨੂੰ ਫੋਨ ਲਾਇਆ ਉਸ ਬੰਦੇ ਨੇ ਮੈਨੂੰ ਪਤਾ ਕਿਆ ਕਿਹਾ, ਕਹਿੰਦਾ ਜੀ ਮੈਂ 12 1 ਵਜੇ ਤੱਕ ਤੇਰੇ ਕੋਲ ਪਹੁੰਚ ਜਾਣਾ।
ਹਾਂ ਉਹ ਜਿਕਣਾ ਮੈਂ ਬਗਾਨੇ ਵਾਸਤੇ ਭੇਜਦਾ, ਤੂੰ ਵੀ ਬਗਾਨੇ ਵਾਸਤਾ।
ਸੁਣ ਸੁਣ ਸੁਣ, ਪਹਿਲਾਂ ਗੱਲ ਸੁਣ ਲਓ, ਮੈਨੂੰ ਫਿਰ ਸੁਣ ਲਓ ਗੱਲ ਤਾਂ ਸੁਣ। ਹਾਂ ਉਹਨੇ ਫਿਰ ਪਤਾ ਕਿਆ, ਜਦੋਂ ਮੈਨੂੰ ਇਹ ਗੱਲ ਕਹੀ 12 1, ਮੈਂ 1 ਮੰਨ ਕੇ ਚੱਲਾਂ ਕਿ 12 ਮੰਨ ਕੇ ਚੱਲਾਂ? ਉਹ ਕਹਿੰਦਾ 1 ਵਜੇ ਤੱਕ ਮੈਂ ਤੇਰੇ ਕੋਲ ਹੋਊਂਗਾ। ਮੈਂ 1 ਮੰਨ ਕੇ ਚੱਲਿਆ ਵੀ ਮੰਨ ਲਓ ਜੀ ਆਪਾਂ ਤੁਹਾਡੇ ਕੋਲ 2:30 ਵਜੇ ਇੱਥੇ ਹੋਵਾਂਗੇ, ਕਿਉਂਕਿ ਘੰਟਾ ਡੇਢ ਘੰਟਾ ਲੱਗ ਜਾਂਦਾ ਉਹਨੂੰ।
ਹਾਂ
ਵੀ ਮੈਂ ਜਦ ਤੱਕ ਚਰਨਜੀਤ ਨੂੰ ਦਵਾਈ ਦਵਾ ਲੈਂਦਾ ਰੋਪੜ ਤੇ
ਬਹੁਤ ਵਧੀਆ ਕੰਮ ਕਰ ਰਿਹਾ, ਸ਼ਾਬਾਸ਼ ਹੈ ਤੇਰੇ। ਐਂ ਹੁੰਦਾ ਜਿਹੜਾ ਵਿੱਚ ਵਾਲਾ ਟਾਈਮ ਹੁੰਦਾ ਉਹ ਸਪੈਂਡ ਕਰ ਲਈਦਾ ਹੁੰਦਾ ਵੀ ਐ ਐਡਜਸਟ ਕਰ ਦੋ।
ਮੈਂ ਕਰ ਲਿਆ। ਹੁਣ ਉਹ ਬੰਦਾ ਜਦੋਂ ਮੈਨੂੰ ਕਹੀ ਹੋ ਜਾਂਦਾ ਹੈ,
ਹੁਣ ਸੁਣੋ, ਉਹ ਆਹੀ ਗੱਲ ਫਿਰ ਇੱਥੇ ਹੁੰਦੀ ਆ
ਤਾਂ ਉਹ ਤਾਂ
ਨਾ ਨਾ ਨਾ।
ਵੀ ਇਹਨੇ ਤਾਂ ਦੇਖ ਲਿਆ ਵੀ ਮੇਰੇ ਕੋਲ 2.5 ਘੰਟੇ ਬਚ ਗਏ ਤਾਂ ਆਪਣੇ ਘਰ ਵਾਲੀ ਦਵਾਈ ਦਵਾ ਰਿਹਾ ਹੈ।
ਇਹਦੀ ਢੂਹੀ ਚ ਕਰ ਦੇਣਾ।
ਮੈਂ ਯਾਰ ਵਿੱਕੀ ਇੱਧਰ ਐਂ ਝਾਕੀ ਜਾਂਦੇ ਬੈਠੇ ਵੀ ਉਹ ਕਿਤੇ ਹੁਣ ਨਾ ਟਰੈਕਟਰ ਆ ਕੇ ਖੜ ਜਾਵੇ।
ਉਹ ਵੀ ਐਂ ਕਰਦੀ।
ਕਿਤੇ ਹੁਣ ਨਾ ਟਰੈਕਟਰ ਆ ਕੇ ਖੜ ਜਾਵੇ, ਕਿਤੇ ਹੁਣ ਨਾ ਟਰੈਕਟਰ ਆ ਕੇ।
ਲੈ
ਪਰ ਇੱਕ ਹੋਰ
ਵਿੱਕੀ ਨੇ ਚੰਡੀਗੜ੍ਹ ਨੂੰ
ਖੜ ਜਾ, ਖੜ ਜਾ, ਖੜ
ਇਹ ਹੁਣ
ਜਾਣਾ ਤਾ।
ਜਾ, ਖੜ ਜਾ।
ਮੇਰੀ ਵੀ ਗੱਲ ਸੁਣ ਲੈ, ਬੋਲੀ ਨਾ
ਹੁਣ ਸੱਚ ਦੱਸਿਓ, ਸੱਚ ਦੱਸਿਓ
ਵਿੱਕੀ ਨੇ ਚੰਡੀਗੜ੍ਹ ਨੂੰ
ਓਏ।
ਵੀ ਮੈਂ ਤੁਹਾਨੂੰ ਘੰਟੇ ਘੰਟੇ 2 ਘੰਟੇ ਬਾਅਦ ਤੁਹਾਨੂੰ ਫੋਨ ਨਹੀਂ ਕਰੇ ਵੀ ਜੀਜਾ ਜੀ ਮੈਨੂੰ ਮਸ਼ੀਨ ਵਾਲਾ ਦਾ, ਮੈਂ ਮਸ਼ੀਨ ਵਾਲੇ ਨੂੰ ਫੋਨ ਕਰਿਆ, ਉਹ ਮੈਨੂੰ ਜ਼ਰੂਰ ਨੇ ਕਿਹਾ ਵੀ ਮੈਂ ਤੇਰੇ ਕੋਲ 12 ਕੁ ਵਜੇ ਪਹੁੰਚੂਗਾ, ਜੱਕਣ ਅਗਲਾ ਮੈਨੂੰ
ਜਾਣਾ।
ਉਹ ਮਾਸੀ ਬਾਈ ਨੇ ਇੱਕ ਦਿਨ ਪਹਿਲਾਂ 12 ਵਜੇ ਅਸੀਂ ਬੈਠੇ ਰਹੇ ਉਰੇ, ਸਾਨੂੰ
ਕਹਿ ਰਿਹਾ ਤਾਂ।
ਹਾਂ,
ਚਾਰਾਂ ਘਰਾਂ ਨੂੰ ਫੋਨ ਤੇ ਅਸੀਂ ਕੰਮ ਇਕੱਠੇ ਕਰਦੇ ਆ।
ਕਿੱਦਾਂ?
ਇਹਨਾਂ ਨੂੰ ਪਹਿਲਾਂ ਕਿਹਾ, ਇੱਕ ਦਿਨ ਪਹਿਲਾਂ,
ਇੱਕ ਦਿਨ 12 ਵਜੇ ਹੀ ਕਹਿਤਾ
ਉਦਣੇ?
ਜਿੱਦਣ, ਹਾਂ, ਜਿੱਦਣ ਦੀ ਤੂੰ ਗੱਲ ਕਰਦਾ।
ਅੱਛਾ, ਜਦੋਂ ਮਸ਼ੀਨ ਦੀ, ਜਿੱਦਣ ਮਸ਼ੀਨ ਖਰਾਬ ਹੋ ਗਈ।
ਹਾਂ, ਮੈਂ ਰਾਜੂ ਬਾਈ ਨੂੰ ਵੀ ਕਿਹਾ, ਇਹਨੂੰ ਵੀ ਕਿਹਾ, ਮਹਾ ਵੀ ਅੱਜ ਮਸ਼ੀਨ ਨੇ ਆਉਣੀ ਹੈ, ਵੀ ਆਪਾਂ ਨੂੰ ਬੰਦਿਆਂ ਦੀ ਲੋੜ ਆ ਉੱਥੇ, ਫਟ ਦੀ ਫਟ ਜੇ ਕੋਈ ਟੇਢਾ ਮੋਢਾ ਇੱਧਰ ਉੱਧਰ ਨੂੰ ਹੁੰਦਾ ਹੋਇਆ, ਆਪਾਂ ਨੇ ਫਟਾਫਟ ਕੰਮ ਕਰਨਾ।
ਵੀ ਕੋਈ ਉਹ। ਹਾਂ
ਆਲੇ ਕਰ ਦੇ, ਪਿੱਛੇ ਕਰ ਦੇ, ਕੀ ਕਰ
ਤੈਂ 12 ਵਜੇ ਦਾ ਟਾਈਮ ਦਿੱਤਾ ਦਾ, ਇਹਨਾਂ ਨੂੰ 12 ਵਜੇ ਦਾ ਦੇ ਦਿੱਤਾ।
ਮੈਂ ਸਮਝ ਗਿਆ,
ਜੂੰ ਬੈਠੇ ਸੀ, ਵਿੱਕੀ ਨੇ
ਹੋ ਗਿਆ।
ਆਈ
ਚੰਡੀਗੜ੍ਹ ਨੂੰ ਜਾਣਾ ਦਾ, ਵਿੱਕੀ ਕਹਿੰਦਾ ਜਾਵਾਂ ਕਿ ਨਾ ਜਾਵਾਂ?
ਪਿੱਛੇ ਕਰ ਦੇ ਮੇਰੇ ਪਿੱਛੇ
ਮਹਾ ਨਹੀਂ, ਜੇ ਉਹ ਹੁਣ ਆ ਗਿਆ ਫਿਰ ਮਹਾ ਸਰਬਜੀਤ ਰਾਈ ਕਿਆ ਕਹਿਣਗੇ,
ਨਾਲੇ ਟਾਈਮ ਦੇ ਦਿੱਤਾ ਤਾ ਬਾਈ ਨੇ।
ਦਾਈ ਦਾਈ
ਵੀ ਸਰਬਜੀਤ ਰਾਈ ਕਿਆ ਕਹਿਣਗੇ, ਪੁਆਇੰਟ ਨੋਟ ਕਰ, ਵੀ
ਮੈਂ ਮੰਨ ਗਿਆ, ਹੁਣ ਮੈਂ
ਸਵੇਰੇ ਸ਼ਾਮ
ਸਰਬਜੀਤ ਰਾਈ ਕਿਆ ਕਹਿਣਗੇ ਵੀ ਵਿੱਕੀ ਭੇਜਤਾ ਉੱਥੇ ਨੂੰ, ਸਾਨੂੰ ਦੂਏ ਪਾਸੇ ਤੇ ਬੁਲਾ ਲਿਆ। ਬਣਦੀ ਹੈ ਨਾ ਗੱਲ ਇਹ, ਪੁਆਇੰਟ ਮੈਂ ਆਪਣੇ ਮਨ 'ਚ
ਹਾਂ
ਬਣ ਗਿਆ।
ਸੋਚਦਾ। ਫਿਰ ਤੂੰ ਸ਼ਾਮ ਨੂੰ 5 ਵਜੇ ਫੋਨ ਕਰਕੇ ਕਹਿੰਦਾ ਜੀਜੇ ਬਈ ਮੁਸ਼ਕਲ ਹੈ, ਇਹ ਤਾਂ ਕੱਲ ਤਾਂ ਸਵੇਰ ਦਾ ਰੱਖ ਲਈ ਆਪਾਂ ਕੰਮ।
ਤੂੰ ਦਵਾਈ ਮੰਗੀ ਪਾਣੀ ਵਾਂਗੂ ਫਿਰ ਬੱਗਰੂੰਗੀ, ਠੀਕ ਆ?
ਹੁਣ ਜਦ ਅਗਲਾ ਮੈਨੂੰ ਕਹਿੰਦਾ, ਮੈਂ 5 4:30 ਵਜੇ ਫੋਨ ਆਇਆ, ਮੈਨੂੰ ਕਹਿੰਦਾ ਮੇਰੀ ਮਸ਼ੀਨ ਚੱਲ ਪਈ, ਮੈਂ ਆ ਜਾਵਾਂ।
ਮੈਂ ਕਿਹਾ ਠੀਕ ਹੈ। ਹਾਂ, ਤਾਂ ਮੀਂਹ ਦਾ ਕਹਿ ਤਾ ਵਿੱਚ
ਵਿੱਚ ਮੀਂਹ ਪੈਂਦਾ ਤਾਂ ਉਹਨਾਂ ਦਾ ਪਿੰਡ ਮੀਂਹ ਪੈ ਰਿਹਾ ਤਾਂ
ਸਾਡੇ ਤਾਂ ਪੈਂਦਾ ਨਹੀਂ ਤਾਂ ਉਰੇ।
ਚਮਕੌਰ।
ਭਾਈ ਇਹ ਸੌਣ ਹੈ,
ਉਹਨਾਂ ਉੱਥੇ ਪੈਂਦਾ ਤਾਂ ਘਰ
ਤੁਹਾਡੇ ਨਹੀਂ ਜਮੀ ਪੈਂਦਾ।
ਇਹ ਸੌਣ ਹੈ।
ਉਹ ਹੋ ਗਿਆ, ਆ ਗਿਆ, ਤੁਸੀਂ ਸਾਰਾ ਕੁਝ ਹੋ ਗਿਆ, ਕਿਹੜੇ ਚੱਕਰਾਂ 'ਚ ਪੈ ਗਏ ਮੈਨੂੰ ਤਾਂ
ਹਾਂ, ਉਹ ਬਸ।
ਹਾਂ।
ਇਹਨੇ ਪਾ ਲਿਆ ਚੱਕਰਾਂ ਦੇ ਬਗੈਰ ਮਤਲਬ ਤੇ ਕਹਿੰਦਾ
ਸਮਝ ਨਹੀਂ ਲੱਗਦੀ।
ਓ ਭਾਈ ਬਸ ਕਰੋ, ਬਸ ਕਰੋ, ਬਸ ਕਰੋ।
ਵਿੱਚ ਵਾਲੀ ਗੱਲ ਦੱਸਣੀ ਆ।
ਓਕੇ ਜੀ, ਫਿਰ ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਸਾਡਾ ਯੁੱਧ ਛਿੜਨ ਲੱਗਿਆ ਆ ਵਿੱਚ ਵਾਲੀ ਗੱਲ ਮਾਮੇ ਕੋਈ
ਉਹ ਨਹੀਂ ਨਹੀਂ ਨਹੀਂ, ਵਿੱਚ ਵਾਲੀ ਗੱਲ ਪੁੱਛਣੀ, ਕਿਹੜੀ ਦੱਸਣੀ ਆ?
ਬਸ ਜੀ, ਮੈਂ ਬਸ ਠੀਕ ਆ ਜੀ, ਕੰਮ ਖਤਮ ਹੋ ਗਿਆ ਜੀ।
ਨਹੀਂ। ਬਾਏ
ਵਿੱਚ
ਚੰਗਾ ਜੀ, ਕੋਈ ਨਹੀਂ ਹੈਗੀ।
ਬਾਏ।
ਵਾਲੀ ਗੱਲ ਤਾਂ ਦੱਸ ਕੇ ਆਇਆ ਯਾਰ।